ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਪਿੰਡ ਵਾਲਿਆਂ ਨੂੰ ਇੱਕ ਖਾਸ ਅਪੀਲ ਕਰਤੀ ਕਿ ਕਹਿੰਦੇ ਵੀ ਕੇਕੜੇ ਕਰਕੇ ਸਾਡਾ ਵੱਡਾ ਨੁਕਸਾਨ ਹੋਇਆ ਸੀ, ਕਿਉਂਕਿ ਪਿੰਡ ਵਾਲੇ ਸਾਡੇ ਨਾਲ ਸਹਿਚਾਰ ਰੱਖਦੇ ਨੇ, ਬੜਾ ਮੋਹ ਪਿਆਰ ਹੈ ਸਾਡਾ ਆਪਸ ਦੇ ਵਿੱਚ। ਅੱਜ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਇੱਕ ਖਾਸ ਅਪੀਲ ਸਿੱਧੂ ਦੇ ਪਿਤਾ ਨੇ ਇਹ ਕੀਤੀ ਕਿ ਹੁਣ ਕਿਸੇ ਘਰ ਦੇ ਵਿੱਚ ਕੇਕੜਾ ਨਾ ਆ ਜਾਵੇ, ਆਪਾਂ ਸਾਵਧਾਨ ਰਹੀਏ, ਕਿਉਂਕਿ ਉਸ ਕੇਕੜੇ ਕਰਕੇ ਸਾਡਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ। ਉਹ ਨੁਕਸਾਨ ਪੂਰੇ ਵਿਸ਼ਵ ਨੇ ਝੱਲਿਆ, ਜਿੱਥੇ ਜਿੱਥੇ ਸਿੱਧੂ ਨੂੰ ਚਾਹਣ ਵਾਲੇ ਨੇ ਉਹਨਾਂ ਨੇ ਉਹ ਨੁਕਸਾਨ ਝੱਲਿਆ। ਤਾਂ ਆਪਾਂ ਹੁਣ ਜਿਹੜਾ ਬਚਾਅ ਕਰਕੇ ਰੱਖੀਏ, ਜਿੰਨੇ ਵੀ ਘਰਾਂ ਦੇ ਵਿੱਚ ਰਿਸ਼ਤੇਦਾਰ ਆਉਂਦੇ ਨੇ ਉਹਨਾਂ ਨੂੰ ਜਿਹੜਾ ਪ- ਪਹਿਲਾਂ ਪਹਿਚਾਣ ਕਰੀਏ ਵੀ ਉਹ ਰਿਸ਼ਤੇਦਾਰ ਕਿਸ ਮਕਸਦ ਨਾਲ ਜਿਹੜਾ ਪਿੰਡ ਮੂਸੇ ਦੇ ਵਿੱਚ ਆਇਆ। ਤਾਂ ਉੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਛੋਟੇ ਬੱਚੇ ਦੇ ਹੁੰਦਿਆਂ ਹੀ ਜਿਹੜੀਆਂ ਮੁਸ਼ਕਲਾਂ ਸ਼ੁਰੂ ਹੋ ਗਈਆਂ, ਤਾਂ ਤੁਸੀਂ ਇਸ ਗੱਲ ਤੋਂ ਹੁਣ ਸਾਵਧਾਨ ਹੋ ਜਾਓ ਵੀ ਆਪਾਂ ਉਸ ਬੱਚੇ ਨੂੰ ਅੱਗੇ ਲੈ ਕੇ ਜਾਣਾ ਹੈ, ਉਸ ਦੀ ਪਰਵਰਿਸ਼ ਵੀ ਕਰਨੀ ਹੈ, ਉਸ ਨੂੰ ਸਿੱਧੂ ਦੀ ਲੀਹ ਤੇ ਵੀ ਲੈ ਕੇ ਜਾਣਾ। ਪਿੰਡ ਵਾਲਿਆਂ ਨੂੰ ਖਾਸ ਅਪੀਲ ਕੀਤੀ ਹੈ ਵੀ ਹੁਣ ਕੋਈ ਕੇਕੜਾ ਪਿੰਡ ਦੇ ਵਿੱਚ ਨਾ ਆ ਜਾਵੇ, ਉਸ ਦੀ ਪਹਿਚਾਣ ਆਪਾਂ ਪਹਿਲਾਂ ਹੀ ਕਰ ਲਈਏ। ਤਾਂ ਉਹ ਦੂਸਰੇ ਪਾਸੇ ਸਿੱਧੂ ਦੇ ਪਿਤਾ ਨੇ ਇਹ ਵੀ ਕਿਹਾ ਕਿ ਤੁਹਾਨੂੰ ਮਿਲਣਾ ਮੇਰੀ ਜਿਹੜੀ ਹੈ ਮੇਰੀ ਮਜਬੂਰੀ ਹੈ, ਕਿਉਂਕਿ ਆਪ- ਆਪਸੀ ਭਾਈਚਾਰੇ ਕਰਕੇ ਆਪਣੀ ਮੁਲਾਕਾਤ ਹੁੰਦੀ ਰਹਿੰਦੀ ਹੈ। ਪਿੰਡ ਵਾਲਿਆਂ ਨੂੰ ਅਸੀਂ ਕਿਸੇ ਨੂੰ ਵੀ ਕੋਈ ਜਵਾਬ ਨਹੀਂ ਦੇ ਸਕਦੇ। ਕੀ ਕਹਿੰਦੇ ਆ ਸਿੱਧੂ ਦੇ ਪਿਤਾ ਉਸ ਕੇਕੜੇ ਵਾਲੀ ਗੱਲ ਤੇ, ਆਓ ਸੁਣ ਕੇ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ।
ਆਪਣੇ ਚ ਦੁਬਾਰੇ ਕੋਈ ਕੇਕੜਾ ਪੈਦਾ ਨਾ ਹੋਵੇ, ਤੁਸੀਂ ਅਲਰਟ ਰਹਿਣਾ ਇਸ ਗੱਲ ਦੇ ਉੱਤੇ। ਇੱਕ ਨਗਰ ਦੇ ਆਪਾਂ ਇੱਕ ਦੰਦ ਦੀ ਟੁੱਕੀ ਖਾਣ ਵਾਲੇ ਲੋਕ ਹਾਂ ਔਰ ਆਪਣੇ ਚ ਦੁਬਾਰੇ ਕੋਈ ਕੇਕੜਾ ਪੈਦਾ ਨਾ ਹੋਵੇ, ਤੁਸੀਂ ਅਲਰਟ ਰਹਿਣਾ ਇਸ ਗੱਲ ਦੇ ਉੱਤੇ। ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ, ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਢੰਗ ਨਾਲ ਦੇਖਣਾ, ਭਾਈ ਜੇ ਤੂੰ ਮੈਨੂੰ ਮਿਲਣ ਆਇਆ, ਮੇਰਾ ਭਾਣਜਾ, ਮੇਰਾ ਭਤੀਜਾ ਹੈ, ਤਾਂ ਉਸ ਤਰੀਕੇ ਨਾਲ ਹੀ ਇੱਥੇ ਆ। ਕਈ ਵਾਰੀ ਆਪਣੀ ਮਾਨਸਿਕਤਾ ਦਾ, ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ, ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ, ਕਿਉਂਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ। ਤੁਸੀਂ ਮੇਰੇ ਭੈਣ ਭਾਈ ਹੋ, ਮੇਰੇ ਤੁਸੀਂ ਆਪਣੇ ਹੋ, ਔਰ ਤੁਹਾਡੀ ਆੜ ਕੋਈ ਹੋਰ ਲੈ ਜੇ, ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ। ਆਪਾਂ ਪਹਿਲਾਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਹਾਂ ਇਸ ਗੱਲ ਦੇ ਵਿੱਚ। ਕਿਤੇ ਵੀ ਤੁਸੀਂ ਖੇਤ ਬੰਨੇ, ਬਾਹਰ ਡਿਊਟੀਆਂ ਤੇ ਕਿਤੇ ਸਫ਼ਰ ਕਰਦੇ ਹੋ, ਕਿਤੇ ਵੀ ਤੁਹਾਨੂੰ ਭਿਣਕ ਲੱਗਦੀ ਹੈ, ਅਕਾਲ ਪੁਰਖ ਦੇਣ ਵਾਲਾ ਹੈ, ਸੰਭਾਲਣ ਵਾਲੇ ਤੁਸੀਂ ਹੋ। ਉਹ ਤੁਹਾਡਾ ਬੱਚਾ ਹੈ, ਸਾਡੀਆਂ ਵੀ ਮਨਿਆਦਾਂ ਸਾਲਾਂ ਦੀਆਂ ਹੀ ਨੇ, ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾਅ ਹੁੰਦਾ ਹੈ। ਪਰੰਤੂ ਆ ਜਿਹੜੇ ਮੇਰੇ ਬੱਚੇ, ਛੋਟੇ ਬੱਚੇ ਖੜੇ ਆ, ਇਹ ਭੈਣ ਭਾਈ, ਇਹਨਾਂ ਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ। ਤਾਂ ਸਾਰਿਆਂ ਨੇ ਮਿਲ ਜੁਲ ਕੇ, ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆ, ਚਾਹੇ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਤੋਂ ਉਹਨਾਂ ਬੁਲਾਰੇ ਜਿਹੜੇ ਕੁਛ ਆ ਫੇਸਬੁੱਕ ਦੇ ਉੱਤੇ ਸਾਡੇ 'ਚ ਨਫ਼ਰਤ ਫੈਲਾਉਣ ਵਾਲੀਆਂ ਆਵਾਜ਼ਾਂ ਵੀ ਕੁਛ ਵਿੱਚੋਂ ਆਉਂਦੀਆਂ ਨੇ ਵੀ ਮੈਨੂੰ, ਅਸੀਂ ਉਹਨੂੰ ਦੱਸ ਸਕਦੇ ਹਾਂ ਵੀ ਆਹ ਸਾਡਾ ਵਿਹੜਾ ਹੈ। ਮੈਂ ਤਾਂ ਵਿਹੜਾ ਵੀ ਨਹੀਂ ਕਹਿ ਕੇ ਰਿਹਾ, ਮੇਰਾ ਪਰਿਵਾਰ ਹੈ।
ਔਰ ਅਸੀਂ ਪਰਿਵਾਰ ਬਣਾ ਕੇ ਅੱਜ ਤੱਕ ਰਹੇ ਹਾਂ, ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ।
ਤਾਂ ਤੁਸੀਂ ਵੀ ਸੁਣਿਆ ਦੋਸਤੋ, ਸਿੱਧੂ ਦੇ ਪਿਤਾ ਨੇ ਜੋ ਗੱਲਾਂ ਕਹੀਆਂ ਨੇ ਬਹੁਤ ਹੀ ਅਸਰਦਾਰ ਨੇ, ਉਹ ਕਹਿਣੀਆਂ ਬਣਦੀਆਂ ਵੀ ਨੇ, ਕਿਉਂਕਿ ਬਹੁਤ ਸਾਰਾ ਜਿਹੜਾ ਕਹਿ ਸਕਦੇ ਹਾਂ ਵੀ ਉਸ ਗੱਲ ਦਾ ਅ, ਇਹ ਕੇਕੜੇ ਨੂੰ ਘਰੇ ਰੱਖਣ ਦਾ ਖਾਮਿਆਜਾ ਜਿਹੜਾ ਸੀ ਪਰਿਵਾਰ ਨੂੰ ਭੁਗਤਣਾ ਪਿਆ, ਉੱਥੇ ਹੀ ਸਿੱਧੂ ਦੇ ਫੈਨਸ ਨੂੰ ਵੀ ਭੁਗਤਣਾ ਪਿਆ। ਪਰ ਜਿਹੜਾ ਲਗਾਤਾਰ ਹੈ, ਹੁਣ ਵੀ ਇਸ ਗੱਲ ਤੋਂ ਸੁਚੇਤ ਹੋ ਜਾਈਏ, ਸਾਵਧਾਨ ਰਹੀਏ ਤਾਂ ਜੋ ਅੱਗੇ ਕੋਈ ਸਾਡੇ ਨਾਲ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਤਾਂ ਇਸ ਤਰੀਕੇ ਨਾਲ ਸਿੱਧੂ ਦੇ ਪਿਤਾ ਨੇ ਪਿੰਡ ਵਾਲਿਆਂ ਨੂੰ ਇੱਕ ਅਪੀਲ ਕੀਤੀ ਆ। ਉਹ ਅਪੀਲ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ ਤੇ ਆਪਦੀ ਰਾਏ ਜ਼ਰੂਰ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।